ਜਦ ਕਹਿੰਦੇ ਦੇਖੋ ਭਾਈ ਗ੍ਯਾਨ ਕੀ ਆਈ ਆਂਧੀ, ਸਭੈ ਉਡਾਨੀ ਭਰਮ ਕੀ ਟਾਟੀ ਰਹੈ ਨ ਮਾਇਆ ਬਾਂਧੀ। ਸਾਰਿਆਂ ਦੀਆਂ ਛੰਨਾਂ ਉਡਾਤੀਆਂ ਜਿਹੜੇ ਭਗਤੀ ਕਰਦੇ ਤੇ ਕਬੀਰ ਨੇ, ਥੱਲੇ ਪਿੱਛੇ ਵਾਲੇ, ਜਿਹੜੇ ਨੇੜੇ ਸੀ ਨਾ, ਸਾਰਿਆਂ ਦੀਆਂ ਉਡਾਤੀਆਂ। ਹੁਣ ਜਿਹਨੂੰ ਲੋੜ ਸੀ ਉਹਨੇ ਬਣਾ ਲਈ, ਨਹੀਂ ਜਿਹਦੀਆਂ ਉੱਡ ਗਈਆਂ ਉਹ ਆਪਣੀਆਂ ਉਹਨਾਂ ਦੇ ਵਿੱਚ ਹੀ ਤੁੱਥ ਮੁੱਥ ਕਰਕੇ ਗੁਜ਼ਾਰਾ ਕਰੀ ਗਏ। ਉਹ ਜਿਵੇਂ ਹੁਣ ਜਿਹੜੇ ਹੁਣ ਨੇ ਨਾ ਮਿਸ਼ਨਰੀ ਵਾਲੇ, ਉਹ ਜਿੱਥੇ ਮਘੋਰਾ ਹੋ ਜਾਂਦਾ ਉੱਥੇ ਡੱਕੇ ਟੁੱਕੇ ਹੋਰ ਫਸਾ ਲੈਂਦੇ ਨੇ, ਕੋਈ ਲਿਫਾਫਾ ਅੜਾ ਲੈਂਦਾ ਉੱਥੇ। ਜਿੱਥੋਂ ਉਹਨਾਂ ਦੀ ਛੰਨ 'ਚ ਗਲੀ ਹੋ ਜਾਂਦੀ ਹੈ ਨਾ ਤਰਕਾਂ ਨਾਲ, ਉੱਥੇ ਹੀ ਕਰਦੇ ਨੇ ਕੋਸ਼ਿਸ਼ ਵੀ ਹੋਰ ਡੱਕੇ ਟੁੱਕੇ ਫਸਾ ਕੇ, ਪੱਤੇ ਪੁੱਤੇ ਫਸਾ ਕੇ ਬਚਾਅ ਕਰ ਲਈਏ। ਕਾਹਨੂੰ ਹੁੰਦਾ ਬਚਾਅ? ਦੇਖੋ ਭਾਈ ਗ੍ਯਾਨ ਕੀ ਆਈ ਆਂਧੀ, ਸਭੇ ਉਡਾਨੀ ਭਰਮ ਕੀ ਟਾਟੀ। ਭਰਮ ਦੇ ਜਿਹੜੇ ਸੀ ਨਾ ਉਹ ਤਾਣਾ ਬਾਣਾ ਬੁਣਿਆ ਹੋਇਆ ਭਰਮ ਦਾ, ਭਰਮ ਜਾਲ ਜਿਹ 'ਚ ਫਸਾਏ ਹੋਏ ਸੀ ਲੋਕ, ਜਿਵੇਂ ਮੱਕੜੀ ਜਾਲਾ ਕਰਕੇ ਫਸਾਉਂਦੀ ਹੈ ਨਾ ਸ਼ਿਕਾਰ ਨੂੰ, ਐਂ ਫਸਾਉਂਦੇ ਨੇ ਇਹ ਭਰਮ ਗਿਆਨੀ, ਭਰਮ ਦੇ ਵਿੱਚ ਜਾਲ 'ਚ ਐਂ ਫਸਾਉਂਦੇ ਨੇ। ਭਰਮ ਜਾਲ ਸਾਰਿਆਂ ਦੇ ਘੱਟ ਤੋੜਤੇ। ਉਹ ਭਰਮ ਜਾਲ 'ਚ ਇਹ ਆਪ ਵੀ ਫਸੇ ਹੁੰਦੇ ਨੇ, ਭਰਮ ਗਿਆਨ 'ਚ ਫਸੇ ਹੁੰਦੇ ਨੇ ਭਰਮ ਗਿਆਨੀ। ਉਹ ਉਡਾਤੇ ਸਾਰੇ। ਸਭੈ ਉਡਾਨੀ ਭਰਮ ਕੀ ਟਾਟੀ ਰਹੇ ਨਾ ਮਾਇਆ ਬਾਂਧੀ। ਉਹ ਮਾਇਆ ਨਾਲ ਜੁੜੀ ਹੋਈ ਸੀ ਨਾ, ਮਾਇਆ ਕਿਵੇਂ ਅਟਕ ਜੂਗੀ ਸੱਚ ਮੂਹਰੇ? ਝੂਠ ਨਹੀਂ ਖੜਦਾ ਸੱਚ ਜਿੱਥੇ ਪ੍ਰਗਟ ਹੋਵੇ, ਹਨੇਰਾ ਨਹੀਂ ਰੁਕਦਾ, ਅਗਿਆਨਤਾ ਨਹੀਂ ਰੁਕਦੀ ਜਿੱਥੇ ਗਿਆਨ ਪ੍ਰਗਟ ਹੋ ਜਾਵੇ। ਉਹ ਵਿਚਾਰੇ ਦੀ ਨਾਮਦੇਵ ਦੀ ਵੀ ਉੱਡ ਗਈ ਛੰਨ। ਹੁਣ ਕਹਿੰਦਾ ਵੀ ਦੁਬਾਰਾ ਛੰਨ ਕਿਵੇਂ ਬੰਨ੍ਹੀ ਹੈ? ਗੁਰੂ ਅਮਰਦਾਸ ਨੇ ਦੁਬਾਰਾ ਫਿਰ ਬਣਾਈ ਸ਼ਬਦ ਗੁਰੂ ਤੋਂ ਛੰਨ, ਉਹ ਵੇਢੀ ਹੈ ਦੂਆ। ਕੋਈ ਇਹਨਾਂ ਨੇ ਪਾੜ ਪੜੋਸਣ ਕਰ ਲਿਆ ਲਫ਼ਜ਼, ਪਾੜ ਲਫ਼ਜ਼ ਛੱਡ ਕੇ ਪੜੋਸਣ ਕੱਲਾ ਰੱਖ ਲਿਆ। ਪਾੜੀ ਲਫ਼ਜ਼ ਹੈ, ਪਾੜ ਪੱਪੇ ਨੂੰ ਕਰਨਾ, ਰਾੜੇ ਨੂੰ ਸਿਹਾਰੀ ਕਦੇ ਛੱਡਤੀ। ਸ਼ਬਦ ਸਾਰਿਆਂ ਨੂੰ ਇੰਪੋਰਟੈਂਟ ਪਾੜੀ ਰਹਿੰਦੇ ਚ, ਉਹਦੇ ਅਰਥ ਨਹੀਂ ਕੀਤੇ। ਪੜੋਸਣ ਤਾਂ ਕਰਤਾ, ਪਾੜੀ ਦਾ ਅਰਥ ਕੀ ਹੈ? ਜਿਹੜੀ ਮਾਇਆ ਨੇ, ਭਰਮ ਨੇ ਸੁਰਤ ਆਪਣੇ ਮੂਲ ਨੂੰ ਪਾੜ ਦਿੱਤੀ ਸੀ, ਮਾਇਆ ਨੂੰ ਦੇਖ ਕੇ ਜਿਹੜੀ ਮਾਇਆ ਵੱਲ ਚਲੀ ਗਈ ਸੀ, ਧਿਆਨ ਮਾਇਆ ਵੱਲ ਰਹਿੰਦਾ ਸੀ, ਆਪਣੇ ਮੂਲ ਵੱਲ ਰਹਿੰਦਾ ਹੀ ਨਹੀਂ ਸੀ, ਉਹ ਪਾੜੀ ਹੋਈ ਸੀ ਸੁਰਤ, ਉਹਨੂੰ ਪਾੜੀ ਕਹਿੰਦੇ ਨੇ। ਰਾੜੇ ਨੂੰ ਸਿਹਾਰੀ ਹੈ, ਇਸਤਰੀਲਿੰਗ ਲਫ਼ਜ਼ ਹੈ।
ਪਾੜੀ ਹੋਈ। ਫਿਰ ਅੱਗੇ ਪੜੋ, ਪੜੋਸਣ ਦੇ ਵਿੱਚ ਰਾੜੇ ਨੂੰ ਕਨੌੜਾ ਚਾਹੀਦਾ। ਪੜੋਸਣ ਲਫ਼ਜ਼ ਹੈ ਪੰਜਾਬੀ ਦਾ, ਉਹ ਹੈ ਮਹਾਰਾਸ਼ਟਰ ਦਾ, ਉਹਨੂੰ ਤਾਂ ਪੜੋਸਣ ਸ਼ਬਦ ਦਾ ਹੀ ਨਹੀਂ ਪਤਾ ਅਰਥ ਕੀ ਹੁੰਦੇ ਨੇ। ਮਹਾਰਾਸ਼ਟਰ ਵਾਲੇ ਤਾਂ ਬੋਲਦੇ ਨਹੀਂ, ਪੜੋਸਣ ਲਫ਼ਜ਼ ਨਹੀਂ ਬੋਲਦੇ। ਤੁਸੀਂ ਅਰਥ ਪੰਜਾਬੀ ਦਾ ਕਿਵੇਂ ਕਰ ਲਏ? ਉਹ ਕਿੱਥੇ ਮਹਾਰਾਸ਼ਟਰ ਦਾ ਜੰਮਿਆ ਹੋਇਆ ਬੰਦਾ, ਪੜੋਸਣ ਲਫ਼ਜ਼ ਪੰਜਾਬ ਦਾ ਹੈ, ਫਿਰ ਪਾੜੀ ਦੇ ਤੁਸੀਂ ਅਰਥੇ ਛੱਡ ਦਿੱਤੇ। ਇੱਥੋਂ ਪਤਾ ਲੱਗਦਾ ਵਿਦਵਾਨ ਰੋਲ ਕੇ ਰੱਖਤੇ ਭਗਤਾਂ ਨੇ। ਉਹ ਰੁਲੇ ਪਏ ਹੋ ਤੁਸੀਂ, ਗੁਰਬਾਣੀ ਲੈ ਕੇ ਬਹਿ ਗਏ, ਪਤਾ ਤੁਹਾਨੂੰ ਕਾਸੇ ਦਾ ਨਹੀਂ ਹੈ। ਜਿਹੜੀ ਸੁਰਤ ਆਪਣੇ ਮੂਲ ਨੂੰ ਪਾੜੀ ਹੋਈ ਹੈ, ਪੜੋ ਪੜੋ ਰਾੜੇ ਨੂੰ ਹੋੜਾ, ਪੜੋ ਅਲੱਗ ਹੈ, ਸਣੀ ਅਲੱਗ। ਉਹ ਪੜੋ ਸਣੀ ਉਹ ਮਾਇਆ 'ਚ ਲਿਪਤ ਹੋ ਗਈ, ਮਾਇਆ ਦੀ ਮੈਲ ਲੱਗ ਗਈ ਉਹਨੂੰ। ਸਣੀ ਹੈ ਲਿਪਤ ਹੋ ਜਾਣਾ ਮਾਇਆ ਨਾਲ। ਇੱਥੋਂ ਹੀ ਸਣੀ ਲਫ਼ਜ਼ ਤੋਂ ਹੀ ਸਨਾਤਨ ਬਣਿਆ ਲਫ਼ਜ਼। ਸਣ ਜਾਣਾ, ਲਿਬੜ ਜਾਣਾ, ਕਿਸੇ ਚੀਜ਼ ਨਾਲ ਹੱਥ ਜਾਂ ਲਿਬੜ ਜਾਂਦੇ ਨੇ। ਯੂਪੀ ਦਾ ਜੰਮਿਆ ਹੋਇਆ ਕਬੀਰ, ਯੂਪੀ ਦੀ ਨਾ, ਇਹ ਯੂਪੀ ਦੀ ਬੋਲੀ ਹੈ। ਯੂਪੀ ਦੀ ਬੋਲੀ ਇੰਡੀਆ ਚੱਲਦੀ ਹੈ, ਪੰਜਾਬ ਦੀ ਬੋਲੀ ਨਹੀਂ ਇੰਡੀਆ ਚੱਲਦੀ। ਆਹ ਹਿੰਦੀ ਹੈ ਜਿਹੜੀ, ਇਹ ਤਾਂ ਚੱਲਦੀ ਹੈ ਪੂਰੀ ਇੰਡੀਆ ਦੇ ਵਿੱਚ ਹੀ, ਸਾਰੇ ਸਮਝ ਲੈਂਦੇ ਨੇ, ਪਰ ਪੰਜਾਬੀ ਨੂੰ ਨਹੀਂ ਸਮਝਦੇ ਸਾਰੇ ਹਿੰਦੁਸਤਾਨ 'ਚ। ਪੜੋਸਣੀ ਹੋ ਗਈ ਮਾਇਆ 'ਚ ਲਿਪਤ, ਮਾਇਆ ਦੇ ਵਿੱਚ ਜਨਮ ਜਨਮ ਕੀ ਇਸ ਮਨ ਕੋ ਮਲ ਲੱਗੀ, ਜਿਹਨੂੰ ਮੈਲ ਲੱਗੀ ਹੈ ਉਹ ਸਣਿਆ ਹੋਇਆ ਕਹਿੰਦੇ ਨੇ। ਯੂਪੀ 'ਚ ਬੋਲਦੇ ਨੇ ਸਾਰੇ। ਫਿਰ ਸਾਰੀ ਬਾਣੀ ਯੂਪੀ ਦੀ ਹੋਈ ਆ ਕਬੀਰ ਦੀ। ਯੂਪੀ ਦੀ ਭਾਸ਼ਾ ਤਾਂ ਹੈ ਉਹ, ਯੂਪੀ ਦੀ ਜਿਹੜੀ ਭਾਸ਼ਾ 'ਚ ਕਬੀਰ ਨੇ ਲਿਖਿਆ ਪੂਰੇ ਇੰਡੀਆ ਚੱਲਦੀ ਹੈ ਭਾਸ਼ਾ। ਕਾਸ਼ੀ ਸੈਂਟਰ ਸੀ ਨਾ, ਕਾਸ਼ੀ ਦੀ ਭਾਸ਼ਾ ਇੰਡੀਆ 'ਚ ਚੱਲਦੀ ਹੈ। ਪਾੜੀ ਪੜੋਸਣੀ, ਪਾੜੀ ਹੋਈ ਸੁਰਤ ਆਪਣੇ ਮੂਲ ਨਾਲੋਂ ਮਾਇਆ 'ਚ ਲਿਪਤ ਹੋ ਗਈ, ਮਾਇਆ ਦੀ ਮੈਲ ਲੱਗ ਗਈ ਇਹਨੂੰ।
ਪੂਛ ਲੈ ਨਾਮਾ ਕਾ ਪੈ ਛਾਣ ਛਵਾਈ ਹੋ।
ਪੂਛ ਲੈ ਨਾਮਾ, ਇੱਕ ਪਾੜੀ ਹੋਈ ਪੜੋਸਣੀ, ਇੱਕ ਜਿਹੜੀ ਦੁਰਮਤ ਨਾਲ ਜੁੜੀ ਹੋਈ ਸੁਰਤ ਹੈ, ਜੋ ਅਜੋ ਕੋਈ ਮਨਮੁਖੀ, ਜਿਹੜਾ ਮਨਮੁਖੀ ਹੈ ਕੋਈ ਬੰਦਾ, ਉਹ ਨਾਮੇ ਦੀ ਸੁਰਤ ਨਹੀਂ ਪਾੜੀ ਹੋਈ ਹੈ, ਨਾਮੇ ਦੀ ਜੁੜੀ ਹੋਈ ਹੈ, ਨਾਮੇ ਦਾ ਛੰਨ ਬੰਨੀ ਹੋਈ ਹੈ ਦੁਬਾਰਾ। ਕੋਈ ਹੋਰ ਚਾਹੁੰਦਾ, ਜਿਹੜਾ ਕਬੀਰ ਦੀ ਬਾਣੀ ਨਾਲ ਢਹਿ ਢੇਰੀ ਹੋ ਗਿਆ, ਉਹ ਨਾਮੇ ਨੂੰ ਪੁੱਛਦਾ।
ਪੂਛ ਲੈ ਨਾਮਾ, ਨਾਮੇ ਤੋਂ ਪੁੱਛ।
ਨਾਮੇ ਨੂੰ ਪੁੱਛਿਆ ਵੀ ਤੇਰੀ ਜਿਹੜੀ ਛੰਨ ਦੁਬਾਰਾ ਬੰਨੀ ਗਈ, ਤੇਰੀ ਬੋਲਤੀ ਬੰਦ ਹੋਈ ਹੋਈ ਦੁਬਾਰਾ ਤੂੰ ਗਿਆਨ ਕਰਾਉਣ ਲੱਗ ਗਿਆ ਜਿਹੜਾ ਨਵੀਂ ਕਿਸਮ ਦਾ, ਇਹ ਤੈਨੂੰ ਕਿੱਥੋਂ,
ਕਾ ਪਹਿ ਛਾਣ ਛਵਾਈ ਹੋ।
ਕਿਹਨੇ ਤੇਰਾ ਹੈ ਸੁਰਤ ਮੱਧ ਦਿੱਤੀ ਆਪਣੇ ਨਾਲ, ਤੇਰੀ ਸੁਰਤ ਕਿਹਨੇ ਆਪਣੇ ਅੰਦਰ ਜੋੜ ਦਿੱਤੀ? ਕਿਉਂਕਿ ਗੱਲ ਅੰਦਰ ਦੀ ਜਦ ਕਰਨੀ ਹੈ, ਅੰਦਰ ਸੁਰਤ ਜੁੜ ਕੇ ਹੀ ਕਰੂਗੀ। ਜੇ ਮੂਲ ਦੀ ਜਾਣਕਾਰੀ ਦੇਣੀ ਹੈ, ਮੂਲ ਨਾਲ ਜੁੜੇ ਤੇ ਮੂਲ ਨੂੰ ਦੇਖੇ ਤੇ ਬਿਨਾਂ ਮੂਲ ਦੀ ਜਾਣਕਾਰੀ ਨਹੀਂ ਦਿੱਤੀ ਜਾ ਸਕਦੀ। ਜਿਹਦਾ ਅਸੀਂ ਗਿਆਨ ਦੇਣਾ ਹੈ, ਜੇ ਉਹ ਚੀਜ਼ ਸਾਨੂੰ ਦਿਖੀ ਨਹੀਂ, ਦਰਸ਼ਨ ਨਹੀਂ ਹੋਇਆ, ਤਾਂ ਉਹਦਾ ਗਿਆਨ ਨਹੀਂ ਅਸੀਂ ਕਰਾ ਸਕਦੇ। ਜੇ ਚੀਜ਼ ਦਾ ਅਸੀਂ ਗਿਆਨ ਕਰਾਉਣਾ ਹੈ, ਜੇ ਸਾਨੂੰ ਉਹਦੀ ਸਮਝ ਨਹੀਂ ਹੈ, ਉਹਦਾ ਅਸੀਂ ਗਿਆਨ ਨਹੀਂ ਕਰਾ ਸਕਦੇ। ਇਸ ਕਰਕੇ ਗੁਰਬਾਣੀ ਜਿੰਨੀ ਬੋਲੀ ਹੋਈ ਹੈ, ਜੋ ਉਹਨਾਂ ਨੇ ਅੱਖਾਂ ਨਾਲ ਦੇਖਿਆ ਉਹ ਬੋਲੀ ਹੈ, ਜੋ ਦੇਖਿਆ ਉਹ ਬੋਲੀ ਹੈ। ਪ੍ਰੈਜ਼ੈਂਟ ਟੈਂਸ ਦੀ ਹੈ ਸਾਰੀ ਬਾਣੀ, ਫਿਊਚਰ ਦੀ ਜਾਂ ਪਾਸਟ ਦੀ ਕੋਈ ਵੀ ਨਹੀਂ ਗੱਲ। ਜਿਹੜੇ ਇਹਨੂੰ ਪਾਸਟ ਦੀ ਗੱਲ ਮੰਨਦੇ ਨੇ ਪਾਗਲ ਨੇ। ਇਤਿਹਾਸ ਹੋਊ ਹਿੰਦੂਆਂ ਦਾ ਪੁਰਾਣਾ, ਪਰ ਇਹਦੇ ਵਿੱਚ ਜਿਹੜੀ ਗੱਲ ਲਿਖੀ ਹੈ ਪ੍ਰੈਜ਼ੈਂਟ ਦੀ, ਕਿਉਂਕਿ ਸੋ ਬੋਲੇ ਜੋ ਪੇਖੈ ਆਂਖੀ, ਇਹ ਸ਼ਰਤ ਰਹੂਗੀ ਗੁਰਬਾਣੀ ਤੇ, ਇਹ ਸ਼ਰਤ ਨਹੀਂ ਹਟ ਸਕਦੀ। ਜਿਹੜਾ ਇਹ ਸ਼ਰਤ ਹਟਾਊਗਾ ਉਹ ਗੁਰਬਾਣੀ ਦੇ ਅਰਥ ਗਲਤ ਕਰੂਗਾ। ਪ੍ਰੈਜ਼ੈਂਟ ਦੀ ਗੱਲ ਰਹੂਗੀ ਗੁਰਬਾਣੀ 'ਚ। ਜੋ ਬੋਲ ਰਿਹਾ ਆਦਮੀ ਗਵਾਹੀ ਦੇ ਰਿਹਾ, ਉਹ ਦੇਖ ਕੇ ਦੇ ਰਿਹਾ। ਇਹਦਾ ਮਤਲਬ ਉੱਥੇ ਹੈਗਾ ਉਸ ਵੇਲੇ। ਜਿਹੜੇ ਅਜਾਮਲ ਦੀ ਗੁਰਬਾਣੀ ਗੱਲ ਕਰ ਰਹੀ ਹੈ, ਉਹ ਅਜਾਮਲ ਤਾਂ ਹੈਗਾ, ਹੁਣ ਵੀ ਹੈਗਾ, ਉਦੋਂ ਵੀ ਸੀ। ਅਜਾਇਮਲ ਹੈ ਉਹ, ਮਨ ਹੈ ਅਜਾਇਮਲ, ਜਿਹੜੇ ਜਿੱਤਿਆ ਨਹੀਂ ਜਾ ਸਕਦਾ। ਅਜਾਇਮਲ ਪਾਪੀ ਜੱਗ ਜਾਣੈ, ਉਹ ਅਜਾਇਮਲ ਪਾਪੀ ਨੂੰ ਤਾਂ ਕੋਈ ਜਾਣਦਾ ਨਹੀਂ ਹਿੰਦੂਆਂ ਦੇ ਸਿਵਾ, ਉਹ ਤਾਂ ਅੰਗਰੇਜ਼ ਵੀ ਜਾਣਦੇ ਨੇ ਉਹਨੂੰ। ਜੱਗ ਜਾਣੈ, ਸਾਰਾ ਜੱਗ ਜਾਣਦਾ ਜਿਹਨੂੰ, ਜੱਗ ਜਾਣਦਾ ਸੀ ਨਹੀਂ, ਜੱਗ ਜਾਣੈ ਪ੍ਰੈਜ਼ੈਂਟ ਟੈਂਸ ਹੈ। ਹੁਣ ਵੀ ਜਾਣਦਾ ਜੱਗ ਸਾਰਾ, ਹਮੇਸ਼ਾ ਹੀ ਜਾਣਦਾ ਜੱਗ ਉਹਨੂੰ, ਪ੍ਰੈਜ਼ੈਂਟ ਟੈਂਸ ਹੈ। ਇਹ ਥੋੜੀ ਇਹ ਅਰਥ ਕਰ ਲੈਣਗੇ ਵਿਦਵਾਨਾਂ ਦੇ ਬਸ ਦੀ ਗੱਲ ਹੈ। ਵਿਦਵਾਨ ਤਾਂ ਮੈਂ ਪੰਗਾ ਲੈ ਬੈਠੇ ਸੀ, ਕੱਲ੍ਹ ਨਹੀਂ ਆਇਆ ਪ੍ਰੋਫੈਸਰ, ਉਹ ਘੰਟੇ 'ਚ ਹੋ ਗਿਆ ਪਾਣੀ ਧਾਣੀ। ਮੈਂ ਕਿਹਾ ਤੁਹਾਡਾ ਵਿਸ਼ਾ ਹੀ ਨਹੀਂ ਹੈ ਇਹ, ਵਿਸ਼ਾ ਹੋਰ ਭਾਸ਼ਾ ਹੈ, ਬ੍ਰਹਮ ਵਿਦਿਆ ਵਿਸ਼ਾ ਹੈ। ਬ੍ਰਹਮ ਵਿਦਿਆ ਤੁਹਾਨੂੰ ਪੜ੍ਹਾਈ ਨਹੀਂ, ਦੁਬਾਰਾ ਪੜ੍ਹੋ ਇਹਨੂੰ, ਬ੍ਰਹਮ ਵਿਦਿਆ ਨੂੰ ਦੁਬਾਰਾ ਪੜ੍ਹੋ, ਫਿਰ ਪਤਾ ਲੱਗੂ ਬਾਣੀ ਕੀ ਕਹਿੰਦੀ ਹੈ। ਪਾੜੀ ਪੜੋਸਣੀ ਕੋਈ ਹੋਰ ਹੈ ਜਿਹੜਾ ਬ੍ਰਹਮ ਗਿਆਨ 'ਚ ਫਸਿਆ ਹੋਇਆ, ਉਹ ਨਾਮਦੇਵ ਨੂੰ ਪੁੱਛਦਾ ਵੀ ਤੈਨੂੰ ਇਹ ਗਿਆਨ ਕਿੱਥੋਂ ਮਿਲ ਗਿਆ,
ਪੂਛ ਲੈ ਨਾਮਾ ਕਾ ਪੈ ਛਾਣ ਛਵਾਈ ਹੋ। ਕਾ ਪੈ ਛਾਣ ਛਵਾਈ ਹੋ।
ਤੇਰੀ ਦੁਬਾਰਾ ਛੰਨ ਕਿਵੇਂ ਬੰਨੀ ਗਈ, ਤੇਰੇ ਮਨ ਨਾਲ ਚਿੱਤ ਕਿਵੇਂ ਇਕੱਠੇ ਹੋ ਗਏ ਦੋਏ। ਛੰਨ ਦੇ ਹੁੰਦਾ ਦੋ ਪੱਲੇ, ਛੰਨ ਦੇ ਦੋ ਪੱਲੇ ਹੁੰਦੇ ਨੇ, ਜੇ ਦੋ ਪੱਲੇ ਇਕੱਠੇ ਨਾ ਹੋਣ ਛੰਨ ਨਹੀਂ ਬਣਦੀ। ਇਹ ਚਿੱਤ ਅਰ ਮਨ ਜਿੰਨਾ ਚਿਰ ਇਕੱਠੇ ਨਹੀਂ ਹੁੰਦੇ, ਪੱਲੇ ਦੋਏ ਇਕੱਠੇ ਨਹੀਂ ਹੁੰਦੇ, ਛੰਨ ਬਣਦੀ ਹੋਈ ਨਹੀਂ। ਇਹ ਦੋਏ ਪੱਲੇ ਇਕੱਠੇ ਕਰਨੇ ਨੇ, ਜੇ ਤਾਂ ਹੋ ਜਾਣ ਐਂ ਇਕੱਠੇ ਫਿਰ ਤਾਂ ਬਣ ਗਈ ਛੰਨ, ਜੇ ਹੋ ਜਾਣ ਐਂ ਇਕੱਠੇ ਫਿਰ ਪੈ ਗਿਆ ਅੰਮ੍ਰਿਤ, ਫਿਰ ਹੋ ਗਿਆ ਸਰੋਵਰ। ਉਹੀ ਸਰੋਵਰ ਹੈ, ਉਹੀ ਛੰਨ ਹੈ। ਜੇ ਕੋਈ ਬੜਾ ਸਾਰਾ ਆਪਣੇ ਕੋਲ ਕੜਾਹਾ ਹੋਵੇ, ਜੇ ਤਾਂ ਉਹਨੂੰ ਐਂ ਰੱਖ ਦਈਏ ਤਾਂ ਮੀਂਹ ਦਾ ਪਾਣੀ ਭਰ ਜੂ ਸਾਰਾ ਉਹ 'ਚ, ਜੇ ਐਂ ਰੱਖ ਦਈਏ ਉੱਚਾ ਕਰਕੇ ਤਾਂ ਥੱਲੇ ਬਹਿ ਜਾਓ, ਤੁਹਾਡੇ 'ਤੇ ਮੀਂਹ ਨਹੀਂ ਪੈਂਦਾ, ਨਾ ਉਹਦੇ ਵਿੱਚ ਪਵੇ ਪਾਣੀ ਨਾ ਤੁਹਾਡੇ 'ਤੇ ਪਵੇ, ਉਸੇ ਨੇ ਛੰਨ ਬਣ ਜਾਣਾ। ਬਸ ਆਹੀ ਗੱਲ ਹੈ ਸਮਝਣ ਵਾਲੀ, ਉਹੀ ਬਣ ਜਾਂਦਾ ਪਲਟ ਕੇ। ਇਹ ਛੰਨ ਐ ਬਣੀ ਆ, ਉਹ ਜਿਹੜਾ ਸੀ ਨਾ ਉਹਨੂੰ ਐ ਸੀ, ਉਹਨੂੰ ਐ ਕਰਤਾ ਸਰੋਵਰ ਨੂੰ, ਛੰਨ ਹੋ ਗਈ। ਕਾ ਪਹਿਚਾਨ ਛਵਾਈ ਹੋ।
ਛਵਾਈ ਹੋ।
ਸਰੋਵਰ ਹੈ, ਦੀਵਾਰਾਂ ਨੇ ਉਹਦੀਆਂ, ਠੀਕ ਹੈ ਨਹੀਂ, ਥੱਲੇ ਫਰਸ਼ ਵੀ ਹੈ, ਜੇ ਉਹਨੂੰ ਪੁੱਠਾ ਕਰ ਦਈਏ ਲੈਂਟਰ ਹੋ ਗਿਆ, ਦੀਵਾਰਾਂ ਹੋ ਗਈਆਂ, ਮਕਾਨ ਬਣ ਗਿਆ ਉਹਦਾ ਹੀ। ਉਹ ਪੁੱਠਾ ਹੀ ਕਰਨਾ, ਉਹਦਾ ਉਤਲਾ ਛੱਤ ਹੋ ਗਈ, ਦੀਵਾਰਾਂ ਹੈਗੀਆਂ ਚਾਰੇ ਪਾਸੇ, ਉਹ ਮਕਾਨ ਬਣ ਗਿਆ। ਇਹੋ ਜਿਹੀਆਂ ਗੱਲਾਂ ਨੇ ਇਹਦੇ ਵਿੱਚ ਲਿਖੀਆਂ ਹੋਈਆਂ। ਇਹ ਬੁੱਝਣ ਵਾਲੀ ਬੁੱਧੀ ਚਾਹੀਦੀ ਹੈ ਇਹਦੇ 'ਚ, ਇਹ ਬੁੱਝਣ ਵਾਲੀ ਬੁੱਧੀ ਚਾਹੀਦੀ ਹੈ। ਹਾਂਜੀ।
ਤੋ ਪਹਿ ਦੁਗਣੀ ਮਜੂਰੀ ਦੈਹੂੰ, ਮੋਕੋ ਬੇਢੀ ਦੇਹੁ ਬਤਾਈ ਹੋ।
ਤਾਂ ਜਿਹੜਾ ਕੁਛ ਉਹਨੂੰ ਗੁਰੂ ਨੂੰ ਆਪਣਾ ਧਾਰਨ ਕੀਤਾ ਨਾ, ਗੁਰੂ ਜਿਹੜਾ ਤੈਂ ਬਣਾਇਆ, ਜਿਹਤੋਂ ਤੈਂ ਗਿਆਨ ਲਿਆ, ਬੇਡੀ ਉਹ ਹੈ ਜਿਹਨੇ ਤੈਨੂੰ ਜੋੜਿਆ, ਜਿਹਨੇ ਛੰਨ ਤੇਰੇ ਗੁਰੂ ਮਨ ਚਿੱਤ ਇਕੱਠੇ ਕੀਤੇ ਨੇ। ਬੇਡੀ ਹੁੰਦਾ ਤੇਰੇ ਮਨ ਚਿੱਤ ਜਿਹਨੇ ਇਕੱਠੇ ਕੀਤੇ ਨੇ, ਤੈਨੂੰ ਜਿਹਨੇ ਗਿਆਨ ਦਿੱਤਾ, ਤੈਨੂੰ ਜਿਹਨੇ ਉਪਦੇਸ਼ ਦਿੱਤਾ, ਬੇਡੀ ਹੈ ਜਿਹੜਾ ਜਿਹਨੇ ਬੰਨਿਆ ਤੈਨੂੰ ਜੋੜਿਆ, ਤੇਰੇ ਨਾਲ ਦੁੱਗਣੀ ਮਜ਼ਦੂਰੀ ਦੇ ਦੂੰ, ਮੈਨੂੰ ਉਹ ਦੱਸ ਦੇ, ਬੰਦਾ ਦੱਸ ਦੇ ਕੌਣ,
ਤੋ ਪਹਿ ਦੁੱਗਣੀ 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 ਮਜੂਰੀ ਦੇਹੂੰ, ਬੇਢੀ ਮੋਕੋ ਬੇਢੀ ਦੇਹੁ ਬਤਾਈ ਹੋ।
ਮੈਂ ਵੀ ਉਹਨੂੰ ਗੁਰੂ ਬਣਾ ਲਾਂ, ਮੈਨੂੰ ਬੇਡੀ ਦੱਸ ਦੇ ਕੌਣ।
ਰੀ ਬਾਈ ਬੇਢੀ ਦੇਨ ਨਾ ਜਾਈ।
ਉਹ ਅੱਗੋਂ ਨਾਮਦੇਵ ਕਹਿੰਦਾ ਬੇਡੀ ਦਾ ਦੇਣਾ ਨਹੀਂ ਦਿੱਤਾ ਜਾ ਸਕਦਾ, ਤੂੰ ਤਾਂ ਜੋ ਹੰਕਾਰ 'ਚ ਬੋਲਦਾ, ਇਹ ਤਾਂ ਹੰਕਾਰ ਦੇ ਵਿੱਚ ਹੈ, ਤੂੰ ਕੀ ਦੇ ਦੇਣਾ ਉਹਨੂੰ।
ਦੁੱਗਣੀ ਮਜੂਰੀ ਦੇਣਾ।
ਉਹ ਬੇਟੀ ਦਾ ਹੀ ਸਭ ਕੁਛ ਹੈ। ਤੇਰਾ ਦੀਆ ਤੁਝੇ ਕਿਆ ਅਰਪੂੰ, ਤੂੰ ਤਾਂ ਉਹਦਾ ਹੀ ਦਿੱਤਾ ਉਹਨੂੰ ਦੇ ਰਿਹਾ, ਤੈਨੂੰ ਤਾਂ ਅਕਲ ਹੀ ਨਹੀਂ ਹੈ। ਇੱਥੋਂ ਪਤਾ ਲੱਗਦਾ ਪੜੋਸਣੀ ਸੀ, ਮਾਇਆ ਦੇ ਵਿੱਚ ਲਿਪਤ ਸੀ। ਉਹ ਬੋਲਦੀ ਕਿੱਥੇ ਹੈ?
ਦੁੱਗਣੀ ਮਜ਼ਦੂਰੀ ਦੇਹੂੰ।
ਹੰਕਾਰ 'ਚ ਬੋਲਦੀ ਹੈ। ਉਹ ਮੁੱਲ ਗੁਣ ਮੁੱਲ ਵਪਾਰ ਵਾਲੀ ਭਾਸ਼ਾ ਨਹੀਂ ਸਮਝਦੀ। ਤਾਂ ਹੀ ਨਾਨਕ ਨੇ ਕਿਹਾ ਮੁੱਲ ਗੁਣ ਮੁੱਲ ਵਪਾਰ ਕਿਹੋ, ਇਹਨੂੰ ਮੰਨ ਕੇ ਚੱਲਿਓ, ਇਹ ਨਹੀਂ ਮੁੱਲ ਮਿਲਦਾ ਹੈ। ਉਹਦਾ ਦੁੱਗਣੀ ਮਜ਼ਦੂਰੀ ਦੇਣ ਨੂੰ ਤਿਆਰ ਹੈ।
ਰੀ ਬਾਈ ਬੇਡੀ ਦੇਨ ਨ ਜਾਈ।
ਉਹ ਕਹਿੰਦਾ ਬੇਟੀ ਦੀ ਮਜ਼ਦੂਰੀ ਨਹੀਂ ਦਿੱਤੀ ਜਾ ਸਕਦੀ। ਇਹ ਬੇਟੀ ਦਾ ਦੇਣ ਕੀ ਦੇ ਦੇਣਾ? ਪਹਿਲਾਂ ਤਾਂ ਸਰੀਰ ਹੈ ਉਹਨੇ ਦਿੱਤਾ ਤੈਨੂੰ, ਦੱਸ ਇਹ ਵੀ ਦੇ ਦੇ, ਪਹਿਲਾਂ ਤਾਂ ਉਹ ਦੇ ਦੇ, ਉਹਦਾ ਮੋੜ ਦੇ, ਉਹਦਾ ਹੀ ਮੋੜ ਦੇ, ਫਿਰ ਦੇ ਦੀ ਬਾਕੀ ਕੁਛ, ਬਾਕੀ ਤਾਂ ਬਾਅਦ ਦੇ ਦੀ, ਪਹਿਲਾਂ ਉਹਦਾ ਸਰੀਰ ਹੈ ਜਿਹੜਾ ਉਹ ਮੋੜ ਉਹਨੂੰ। ਜੇ ਸਰੀਰ ਦੇ ਤਾਂ ਫਿਰ ਲੈਣ ਨੂੰ ਕੀ ਰਹਿ ਗਿਆ? ਕਾਹਦੇ ਵਾਸਤੇ ਲੈਣਾ ਫਿਰ? ਜਨਮ ਤਾਂ ਗਿਆ, ਜਨਮ ਦੇ ਨਾਲ ਤਾਂ ਗਿਆਨ ਲੈਣਾ। ਬੇਡੀ ਦੇਣ ਨਾ ਜਾਈ, ਬੇਡੀ ਦਾ ਦੇਣਾ ਜਿਹੜਾ ਉਹ ਨਹੀਂ ਦਿੱਤਾ ਜਾ ਸਕਦਾ। ਜੇ ਦੇ ਦਿੱਤਾ ਫਿਰ ਬਾਕੀ ਤੇਰੇ ਕੋਲ ਕੀ ਬਚ ਗਿਆ?
ਦੇਖ ਬੇਡੀ ਰਹਿਓ ਸਮਾਈ।
ਦੇਖ ਬੇਡੀ ਤਾਂ ਤੇਰੇ ਅੰਦਰ ਸਮਾਇਆ ਹੋਇਆ। ਉਹ ਜਿਹੜੀ ਚਾਨਣ ਹੈ ਤੇਰਾ ਧੁੱਪ ਹੈ, ਧੁੱਪ ਬੋਲਦੀ ਆ ਬੇਡੀ ਦਾ ਦੇਣ ਦੇ ਦੂੰ। ਉਹ ਬੇਡੀ ਦਾ ਸੂਰਜ ਹੈ, ਤੂੰ ਇਹਦਾ ਕੀ ਦੇਣ ਦੇ ਦੇਂਗੀ? ਤੈਨੂੰ ਤਾਂ ਪੈਦਾ ਹੀ ਇਹਨੇ ਕੀਤਾ ਹੋਇਆ। ਜੇ ਉਹਨੂੰ ਪਤਾ ਹੁੰਦਾ ਮੈਂ ਸੂਰਜ ਤੋਂ ਪੈਦਾ ਹੋਈ ਹਾਂ, ਧੁੱਪ ਕਹਿੰਦੀ ਬੇਡੀ ਮੈਂ ਦੇ ਦੂੰ ਕੁਛ। ਇਹੋ ਜਿਹੀ ਅਕਲ ਹੈ ਭਰਮ ਗਿਆਨੀਆਂ ਕੋਲ ਹੁੰਦੀ। ਇਹੋ ਜਿਹੀ ਅਕਲ ਵਾਲੇ ਗੁਰਦੁਆਰੇ ਜਾ ਕੇ ਅਰਦਾਸਾਂ ਕਰਾਉਂਦੇ ਨੇ, ਇਹੋ ਜਿਹੀ ਅਕਲ ਵਾਲੇ ਅਰਦਾਸਾਂ ਕਰਦੇ ਨੇ, ਇਹੋ ਜਿਹੀਆਂ ਅਰਦਾਸਾਂ ਵਾਲੇ ਉਹ ਕਹਿੰਦੇ ਨੇ ਆਹ ਤੁਸੀਂ ਇੰਨਾ ਉਹ ਸੁੱਖ ਲਓ, ਆਹ ਤੁਹਾਡਾ ਕੰਮ ਹੋ ਜੂ। ਐ ਖੜੇ ਇੱਥੇ ਖੜੇ ਨੇ ਸਾਰੇ। ਉਹ ਜਿਹਦਾ ਤਾਂ ਦਿੱਤਾ ਹੋਇਆ ਉਸ ਨੂੰ ਦੇਖ ਕੇ ਕਹਿੰਦੇ ਨੇ ਹੋਰ ਦੇ ਦੇ ਸਾਨੂੰ, ਉਹ ਤਾਂ ਉਹਦਾ ਹੀ ਹੈ, ਪਹਿਲਾਂ ਹੀ ਉਹਦਾ। ਇਹ ਬਹੁਤ ਸਿਆਣਪ ਜਮ ਕਾ ਭਉ ਵਿਆਪੈ, ਬਹੁਤ ਸਿਆਣਪ ਜ਼ਿਆਦਾ ਲੋਕਾਂ ਨੂੰ ਹੋਈ ਹੋਈ। ਭੈ ਕਾਹਦਾ ਜਮ ਕਾ, ਤਾਂ ਹੀ ਤਾਂ ਕਹਿੰਦੇ ਆਹ ਨਾ ਹੋ ਜਾਏ ਨੁਕਸਾਨ, ਉਹ ਨਾ ਹੋ ਜਾਏ, ਉਹ ਨਾ ਹੋ ਜਾਏ, ਉਹ ਨਾ ਹੋ ਜਾਏ। ਇਹ ਐਸ ਅਕਲ ਦੇ ਵਿੱਚ ਭੈ ਵਿਆਪਦਾ। ਇਹ ਜਿਹੜੀ ਅਕਲ ਹੈ ਸੰਸਾਰੀ, ਇਹ ਭੈ ਪੈਦਾ ਕਰਨ ਵਾਲੀ ਅਕਲ ਹੈ। ਆਪਣਾ ਮੰਨ ਲਿਆ ਨਾ ਸਭ ਕੁਛ। ਅਨਕ ਯਤਨ ਕਰ ਤ੍ਰਿਸ਼ਨਾ ਨਹੀਂ ਧਰਾਪੈ। ਬੜੀਆਂ ਬੜੀਆਂ ਸੁੱਖਾਂ ਸੁਖਦੇ ਨੇ, ਬੜੀ ਬੜੀ ਮਾਲਾ ਫਿਰਦੇ ਨੇ, ਬੜੇ ਬੜੇ ਪੁੰਨਦਾਨ ਕਰਦੇ ਨੇ, ਤ੍ਰਿਸ਼ਨਾ ਸ਼ਾਂਤ ਨਹੀਂ ਹੋ ਰਹੀ।
ਅਨਿਕ ਯਤਨ ਕਰ ਤ੍ਰਿਸ਼ਨਾ ਨਹੀਂ ਧਰਾਪੈ। ਅਨਿਕ ਯਤਨ ਕਰਨ ਦੇ ਬਾਵਜੂਦ ਤ੍ਰਿਸ਼ਨਾ ਸ਼ਾਂਤ ਨਹੀਂ ਹੋ ਰਹੀ। ਤੇ ਤ੍ਰਿਸ਼ਨਾ ਦੀ ਤਾਂ ਛੰਨ ਸੀ ਨਾ। ਉਹ ਕਹਿੰਦੇ ਸ਼ਾਂਤ ਨਹੀਂ ਆਉਣੀ, ਇਹਨੂੰ ਉਡਾ ਦਈਏ। ਕਬੀਰ ਨੇ ਉਡਾ ਕੇ ਹੀ ਰੱਖਤੀ ਤ੍ਰਿਸ਼ਨਾ। ਛਾਨ ਪਰੀ ਧਰ ਉੱਪਰ, ਦੁਰਮਤ ਭਾਂਡਾ ਫੂਟਾ। ਪਤਾ ਲੱਗਾ ਦੁਰਮਤ ਦੀ ਉਹ ਤ੍ਰਿਸ਼ਨਾ ਸੀ। ਉਹ ਜਿਹੜਾ ਕਹਿੰਦਾ ਬੇਡੀ ਨੂੰ ਮਜ਼ਦੂਰੀ ਦੇ ਦੂੰ, ਇਹੀ ਤਾਂ ਦੁਰਮਤ ਹੈ। ਦੁੱਗਣੀ ਮਜ਼ਦੂਰੀ ਵਾਲੀ ਤਾਂ ਦੁਰਮਤ ਬੋਲ ਰਹੀ ਸੀ ਉਹ 'ਚ। ਉਹ ਕਹਿੰਦੇ ਦੁੱਗਣੀ ਮਜ਼ਦੂਰੀ ਦਊਂ। ਕੌਣ ਬੋਲ ਰਿਹਾ ਸੀ? ਦੁਰਮਤ ਬੋਲ ਰਹੀ ਸੀ। ਉਹ ਤਾਂ ਦੁਰਮਤ ਹੀ ਬੋਲ ਰਹੀ ਸੀ। ਉਹਨੂੰ ਪੁੱਛਿਆ, ਦੁਰਮਤ ਤੇਰੀ ਤਾਂ ਮੌਤ ਹੈ, ਤੂੰ ਰਿਸ਼ਵਤ ਦੇ ਰਹੀ ਹੈ, ਲਿਹਾਜ਼ ਕੋਈ ਨਹੀਂ ਹੈਗੀ। ਉਹ ਕਹਿੰਦਾ ਬੇਟੀ ਦੇਣ ਨਾ ਜਾਈ, ਰਿਸ਼ਵਤ ਨਾਲ ਛੁੱਟਦਾ ਨਹੀਂ, ਇਹ ਤੋਸਾ ਨਹੀਂ ਕੰਮ ਆਉਣਾ ਹੁਣ। ਕੋਟ ਨਾ ਓਟ ਨਾ ਛੋਟ ਨਾ ਤੋਸਾ। ਕੋਟ ਕੋਈ ਕਲਾ ਨਹੀਂ ਕੰਮ ਆਉਣਾ, ਕੋਟ ਦੀ ਓਟ ਨਹੀਂ ਕੰਮ ਆਉਣੀ। ਕੋਟ ਨਾ ਓਟ ਨਾ ਛੋਟ, ਹੁਣ ਛੋਟ ਵੀ ਨਹੀਂ ਕੋਈ, ਨਾ ਤੋਸਾ ਨਾ ਖਜ਼ਾਨਾ ਕੰਮ ਆਉਣਾ। ਦੁੱਗਣੀ ਮਜ਼ਦੂਰੀ ਦੇ ਦੂੰ ਨਾ ਤੋਸਾ। ਕਰਤ ਵਿਕਾਰ ਦੋਹੂੰ ਹੱਥ ਝਾੜੋ, ਦੋਵੇਂ ਹੱਥ ਝਾੜ ਕੇ ਵਿਕਾਰ ਕਰਨ ਲੱਗਿਆ ਹਾਂ। ਹੁਣ ਕਹਿੰਦਾ ਮੈਂ ਮਜ਼ਦੂਰੀ ਦੁੱਗਣੀ ਦੇ ਦੂੰ। ਇਹ ਸੀ ਦੁਰਮਤ। ਦੁਰਮਤ ਛਾਨ ਪਰੀ ਧਰ ਉੱਪਰ, ਇਹਨੂੰ ਧਰਾਸ਼ਾਹੀ ਕਰਨਾ ਦੁਰਮਤ ਨੂੰ। ਧਰਾਸ਼ਾਹੀ ਕਰਤੀ ਭਗਤਾਂ ਨੇ ਦੁਰਮਤ, ਲੇਕਿਨ ਇਹ ਬਚਾਈ ਬੈਠੇ ਨੇ ਦੁਰਮਤ ਗੁਰਦੁਆਰਿਆਂ 'ਚ। ਦੁਰਮਤ ਦੀ ਰਖਵਾਲੀ ਕਰ ਰਹੇ ਨੇ। ਦੁਰਮਤ ਦੀ ਰਖਵਾਲੀ ਕਰ ਰਿਹਾ ਸੀ ਸ੍ਰੀ ਚੰਦ। ਗੁਰਮਤ ਗੁਰੂ ਘਰ ਤ੍ਰਿਸ਼ਨਾ ਦੀ ਛੰਨ ਨੂੰ ਉਡਾ ਰਹੇ ਸੀ, ਇਹ ਇਹਦਾ ਬਚਾਓ ਕਰ ਰਹੇ ਸੀ। ਇੱਕ ਪਾਸੇ ਬਚਾਓ ਕਰਨ ਵਾਲੇ ਨੇ ਦੁਰਮਤ ਵਾਲੇ, ਇੱਕ ਪਾਸੇ ਉਡਾਉਣ ਵਾਲੇ ਨੇ ਗਿਆਨ ਕੀ ਆਂਧੀ ਨਾਲ। ਕਬੀਰ ਤਾਂ ਗਿਆਨ ਕੀ ਆਂਧੀ ਨਾਲ ਉਡਾਉਣ ਵਾਲਾ। ਦੇਖੋ ਭਾਈ ਗਿਆਨ ਕੀ ਆਈ ਆਂਧੀ। ਗੁਰੂ ਘਰ ਜੋ ਗਿਆਨ ਕੀ ਆਂਧੀ ਚੱਲਦੀ ਹੈ, ਦੂਏ ਪਾਸੇ ਭਰਮ ਗਿਆਨੀ ਉਹਨੂੰ ਸਾਂਭ ਰਹੇ ਨੇ ਵੀ ਨਾ ਇਹਨੂੰ ਬਚਾਓ ਦੁਰਮਤ ਨੂੰ। ਦੁਰਮਤ ਨੂੰ ਬਚਾਉਣ ਵਾਸਤੇ ਸੈਂਟਰ ਨੇ। ਹੁਣ ਵੀ ਦੁਰਮਤ ਨੂੰ ਬਚਾਉਣ ਵਾਸਤੇ ਹੀ ਹੈ ਗੁਰਦੁਆਰੇ ਜਿੰਨੇ। ਸਾਰਿਆਂ ਨਾਲੋਂ ਜਿਹੜਾ ਸੈਂਟਰ ਹੈ ਵੱਡਾ ਅੰਮ੍ਰਿਤਸਰ, ਇਹ ਸਭ ਤੋਂ ਸ਼ਿਰੋਮਣੀ ਸੀ ਦੁਰਮਤ ਦਾ ਸੈਂਟਰ। ਇਹ ਜਿਹੜੀ ਹੈ ਦੁਰਮਤ ਨੂੰ ਬਚਾਉਣ, ਹੁਣ ਵੀ ਸੈਂਟਰ ਸ਼ਿਰੋਮਣੀ ਹੈ।
ਤਾਂ ਹੀ ਨੌਵੇਂ ਪਾਤਸ਼ਾਹ ਨੂੰ ਨਹੀਂ ਵੜਨ ਦਿੱਤਾ ਵੀ ਇਹ ਤਾਂ ਗਿਆਨ ਕੀ ਆਂਧੀ ਚਲਾ ਕੇ ਸਾਡਾ ਭੱਠਾ ਬਿਠਾਲ ਦੂ। ਉਹ ਨੌਵੇਂ ਪਾਤਸ਼ਾਹ ਨੂੰ ਤਾਂ ਹੀ ਉਹ ਤੋਂ ਦੁਰਮਤ ਦੀ ਹਵਾ ਆਉਂਦੀ ਸੀ ਨਾ, ਗੁਰਮਤਿ ਦੀ ਹਵਾ ਭੱਠਾ ਬਿਠਾਲ ਦੂ ਇਹ ਸਾਡਾ ਇੱਥੇ, ਉਹਦੇ ਭੱਠਾ ਬਿਠਾਲ ਦਿੰਦਾ। ਜਦ ਭੱਠਾ ਬੈਠਣ ਲੱਗਿਆ, ਆ ਗਿਆ ਦਸਮ ਪਾਤਸ਼ਾਹ ਨੇ ਭੇਜਤਾ ਮਨੀ ਸਿੰਘ ਨੂੰ, ਭੱਠਾ ਬੈਠਣ ਲੱਗਾ, ਜਦੇ ਜਲ ਗਏ ਮੀਣੇ, ਜਦੇ ਸ਼ੁਰੂ ਹੋ ਗਿਆ ਉਹਦੇ ਖਿਲਾਫ ਸਾਜ਼ਿਸ਼ਾਂ।
ਭਾਈ ਮਨੀ ਸਿੰਘ।
ਇਹ ਗੱਲਾਂ ਲੁਕੋਈਆਂ ਹੋਈਆਂ ਨੇ, ਸਾਨੂੰ ਤਾਂ ਪਤਾ ਹੈ। ਸੱਚ ਲੁਕੋਇਆ ਹੋਇਆ ਇਹਨਾਂ ਨੇ, ਸੱਚ ਨੂੰ ਲੁਕਾਉਣਾ ਹੀ ਇਹਨਾਂ ਦਾ ਧਰਮ ਹੈ, ਸੱਚ ਤੇ ਪਰਦੇ ਪਾਉਣਾ ਹੀ ਧਰਮ ਹੈ ਇਹਨਾਂ ਲੋਕਾਂ ਦਾ। ਗੁਰੂ ਘਰ ਦਾ ਕੰਮ ਹੈ ਸੱਚ ਪ੍ਰਗਟ ਕਰਨਾ। ਇਹ ਸੱਚ ਤੇ ਪਰਦੇ ਪਾਉਂਦੇ ਨੇ, ਉਹ ਪ੍ਰਗਟ ਕਰਦੇ ਨੇ। ਇਹ ਛੰਨ ਬਣਾ ਕੇ ਥੱਲੇ ਰੱਖਦੇ ਨੇ ਉਹਦੇ, ਕੋਈ ਗੁਰਮਤਿ ਵਾਲਾ ਜਿਹੜਾ ਮੀਂਹ ਹੈ ਨਾ, ਆਂਧੀ ਪਾਛੇ ਜੋ ਜਲ ਵਰਸੈ ਤੇ ਤੇਰਾ ਜਨ ਭੀਨਾ। ਇਹ ਦੁਰਮਤ ਦੀ ਛੰਨ ਤਾਣ ਕੇ ਰੱਖਦੇ ਨੇ ਵੀ ਨਾ ਨਾ ਇਹ ਗੱਲ ਨਹੀਂ ਸੁਣਨੀ ਤੁਸੀਂ ਗਿਆਨ ਦੀ, ਜੇ ਇਹ ਸੁਣ ਲਈ ਤੁਸੀਂ ਫਿਰ ਤਾਂ ਉਹ ਪੱਟੇ ਗਏ, ਫਿਰ ਤਾਂ ਸਾਰੇ ਬੰਦੇ ਉਹਨਾਂ ਨੂੰ ਛੱਡ ਜਾਣਗੇ। ਪਰਮ ਗਿਆਨ 'ਚ ਫਸਾ ਕੇ ਰੱਖਦੇ ਨੇ ਉਹ, ਗੁਰਮਤਿ ਤੋਂ ਖਿਲਾਫ ਨੇ ਸੈਂਟਰ ਸਾਰੇ ਇਹ। ਹੁਣ ਵੀ ਗੁਰਮਤਿ ਤੋਂ ਖਿਲਾਫ ਹੈ, ਦੇਖਾਂਗੇ ਕਦ ਹੱਕ 'ਚ ਹੁੰਦੇ ਨੇ, ਕਿੰਨਾ ਕੁ ਚਿਰ ਖਿਲਾਫਤ ਕਰਦੇ ਨੇ ਹੁਣ, ਕਿਉਂਕਿ ਹੁਣ ਗਿਆਨ ਦੇ ਗੋਲੇ ਚੱਲਣਗੇ ਸਭ ਢਹਿ ਢੇਰੀ ਹੋ ਜਾਣਾ ਇਹਨਾਂ ਦਾ। ਅੱਗੇ ਤਾਂ ਚੱਲਦੀ ਸੀ ਗਿਆਨ ਕੀ ਆਂਧੀ ਚਲਾਈ ਸੀ ਕਬੀਰ ਨੇ, ਸਮਝਿਆ ਨਹੀਂ? ਹੁਣ ਅਸੀਂ ਚਲਾ ਦੇਣੀ ਹੈ ਤੋਪ, ਗੋਲਾ ਗਿਆਨ ਚਲਾਇਆ, ਬ੍ਰਹਮ ਅਗਨ ਸਹਿਜੇ ਪਰਜਾਲੀ ਇੱਕੋ ਚੋਟ ਸਜਾਇਆ। ਇੱਕ ਚੋੜਾ ਢਹਿ ਢੇਰੀ ਹੋ ਜੂ ਸਭ ਕੁਛ ਇਹਨਾਂ ਦਾ। ਢੇਰੀ ਤਾਂ ਹੋਇਆ ਹੀ ਪਿਆ, ਇੱਟਾਂ ਹੀ ਚੁੱਕਦੇ ਨੇ ਹੁਣ ਤਾਂ, ਇਕੱਠਾ ਕਰਦੇ ਨੇ ਸਮਾਨ ਜਿਹਾ, ਢਹਿ ਤਾਂ ਢੇਰੀ ਹੋਇਆ ਹੀ ਪਿਆ। ਹੁਣ ਤਾਂ ਦੇਖਦੇ ਨੇ ਵੀ ਕਿਵੇਂ ਦੁਬਾਰਾ ਕੋ ਬਣਾ ਕੇ ਬਦਲਾਅ ਬਦਲੂ ਕੇ ਉਹੋ ਜਿਹਾ ਹੀ ਬਣ ਜਾਈਏ ਅਸੀਂ। ਹੁਣ ਨਹੀਂ ਬਣਨਾ ਇਹਨਾਂ ਤੇ। ਬਹੁਤ ਕੁਛ ਇਹ ਬੋਲ ਚੁੱਕੇ ਨੇ ਪਹਿਲਾਂ, ਉਹਦੇ ਖਿਲਾਫ ਬੋਲਣ ਹੁਣ ਜਾਂ ਤਾਂ ਹੱਥ ਖੜ੍ਹੇ ਕਰਕੇ ਆ ਜਾਣ, ਭੁੱਲ ਵੀ ਅਸੀਂ ਉਲਟੇ ਰਾਹ ਜਾਂਦੇ ਸੀ ਮੰਨ ਕੇ ਆ ਜਾਣ, ਜਾਂ ਤਾਂ ਆ ਬਈ ਮੂੰਹ ਕਾਲੇ ਕਰਕੇ ਆ ਜਾਣ ਗੁਰੂ ਦੇ ਸਾਹਮਣੇ, ਗਲਤੀ ਮੰਨ ਲੈਣ। ਨਹੀਂ ਰਾਹ ਕੋਈ ਨਹੀਂ ਹੈ ਬਚਣ ਨੂੰ, ਬਚਣ ਨੂੰ ਰਸਤਾ ਹੀ ਕੋਈ ਨਹੀਂ ਉਹਨਾਂ ਕੋਲ।